ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਸੋ ਕਿਸਾਨ ਭਰਾਵੋ, ਤੁਸੀਂ ਬਹੁਤ ਸਾਰੀ ਵੀਡੀਓ ਦੇਖ ਰਹੇ ਹੋਵੋਗੇ ਅੱਜ ਕੱਲ੍ਹ ਨੈੱਟ ਤੇ ਚੱਲ ਰਹੀਆਂ ਨੇ, ਜਿਹਦੇ ਵਿੱਚ ਵੀ ਆਪਣਾ ਜਿਹੜੇ ਪਰਾਲੀ ਸਾਂਭਣ ਬਾਰੇ ਗੱਲਾਂ ਚਰਚਾ ਹੁੰਦੀਆਂ ਨੇ ਵੀ ਪਰਾਲੀ ਸਾਂਭਣ ਦਾ ਕੀ ਹੱਲ ਹੈ ਤੇ ਕੀ ਤਰੀਕਾ ਹੈ। ਸੋ ਅੱਜ ਆਪਾਂ ਉਹਦੀ ਗੱਲ ਕਰਦੇ ਹਾਂ। ਸੋ ਸਭ ਨਾਲੋਂ ਮਤਲਬ ਸੌਖਾ ਤਰੀਕਾ ਤਾਂ ਇਹ ਹੈ ਜੀ ਵੀ ਰੀਪਰ ਮਾਰੋ, ਤੀਲੀ ਲਾਓ ਤੇ ਬਸ ਵੀ ਪਰਾਲੀ ਸਾਂਭੀ ਗਈ। ਅਸਲ ਤਰੀਕਾ ਤਾਂ ਇਹੀ ਆ ਜੇ ਆਪਾਂ ਕਾਮਯਾਬ ਤਰੀਕਾ ਕਹੀਏ ਤਾਂ, ਕਿਉਂ ਜਿਹੜੀ ਸਵਾਹ ਬਣਦੀ ਉਹ 'ਚ ਮਿਕਸ ਹੁੰਦੀ ਏ ਤਾਂ ਫਾਇਦਾ ਕਰਦੀ ਏ, ਤੇ ਇਹੀ ਆ ਮੰਨ ਲਓ ਵੀ ਬਸ ਕੰਮ ਨਿਬੜ ਗਿਆ। ਇੱਕ ਆਪਾਂ ਹੋਰ ਤੁਹਾਨੂੰ ਦੱਸਦੇ ਹਾਂ ਵੀ ਕਾਮਯਾਬ ਤਰੀਕਾ ਜਿਹੜਾ, ਬਾਕੀ ਹੋਰ ਵੀ ਬਹੁਤ ਨੇ, ਕੋਈ ਸੁਪਰ ਸੀਡਰ ਨਾਲ ਵਿੱਚ ਰਲਾਉਂਦਾ ਹੈ ਜਾਂ ਕਈ ਮੰਨ ਲਓ ਪਹਿਲਾਂ ਰਲਾ ਦਿੰਦਾ ਫਿਰ ਪਾਣੀ ਲਾ ਕੇ ਬੀਜ ਦਿੰਦਾ। ਸੋ ਚੀਜ਼ਾਂ ਆਪਾਂ ਜਿਹੜਾ ਤਜਰਬੇ ਕੀਤੇ ਹੋਏ ਨੇ, ਕਿ ਇੱਕ ਹੁੰਦੀ ਹੈ ਵੀ ਬਹਿ ਕੇ ਕਾਗਜ਼ਾਂ 'ਚ ਰੌਲਾ ਪਾਉਣਾ ਵੀ ਇਸ ਤਰ੍ਹਾਂ ਕਰੋ, ਆਹ ਸਾਡਾ ਮੰਨ ਲਓ ਸੁਪਰ ਸੀਡਰ ਲੈ ਜਾਓ, ਆਹ ਸਾਡੀ ਮੰਨ ਲਓ ਬੇਲਰ ਲੈ ਜਾਓ, ਆਹ ਸਾਡਾ ਸਿਸਟਮ ਲੈ ਜਾਓ, ਤੁਹਾਡੀ ਪਰਾਲੀ ਮੰਨ ਲਓ ਸਾਂਭੀ ਜਾਊਗੀ। ਉਹ ਕੰਪਨੀਆਂ ਕੀ ਕਰਦੀਆਂ ਨੇ, ਜਿਹੜੀ ਕਿ ਸੁਪਰ ਸੀਡਰ ਵਾਲੀ ਹੁੰਦੀ ਏ, ਉਹ ਇਸ ਤਰ੍ਹਾਂ ਕਰਦੀਆਂ ਨੇ ਵੀ ਪਹਿਲਾਂ ਤਾਂ ਮੰਨ ਲਓ ਇੱਕ ਮੈਂ ਦੇਖੀ ਸੀ ਵੀਡੀਓ, ਉਹਦੇ 'ਚ ਪਹਿਲਾਂ ਤਾਂ ਇਸ ਤਰ੍ਹਾਂ ਕਰਦੇ ਵੀ ਅੱਗੋਂ ਟਰੈਕਟਰ ਦੇ ਅੱਗੇ ਦਿਖਾ ਦਿੰਦੇ ਨੇ ਵੀ ਟਰੈਕਟਰ ਜਾ ਰਿਹਾ ਪਰਾਲੀ ਦੇ ਉੱਪਰ ਜਿੱਥੇ ਪਰਾਲੀ ਆ, ਤੇ ਫਿਰ ਉਹ ਉਸ ਤੋਂ ਬਾਅਦ ਸਿੱਧਾ ਜਾ ਕੇ ਕੈਮਰਾ ਆਫ ਕਰਕੇ ਸਿੱਧਾ ਜਾ ਕੇ ਸੁਪਰ ਸੀਡਰ ਦੇ ਪਿੱਛੋਂ ਜਾ ਕੇ ਫਿਰ ਤੋਂ ਚਾਲੂ ਕਰ ਦਿੰਦੇ ਨੇ ਤੇ ਉਹ ਦੱਸ ਦਿੰਦੇ ਨੇ ਵੀ ਆਹ ਦੇਖੋ ਅੱਗੇ ਤੁਸੀਂ ਕਿੰਨਾ ਪਰਾਲੀ ਦੇਖੀ ਆ ਤੇ ਦੇਖੋ ਟਰੈਕਟਰ ਦੇ ਪਿੱਛੇ ਮੰਨ ਲਓ ਸੁਪਰ ਸੀਡਰ ਕਿੰਨੀ ਸਫਾਈ ਦੇ ਰਿਹਾ ਹੈ। ਉਹ ਜਿਹੜੀ ਕੋਈ ਅੱਗੇ ਪਰਾਲੀ ਹੁੰਦੀ ਹੈ ਪੰਡ ਦੀ, ਉਹ ਪਾਸੇ ਕਰਕੇ ਉੱਤੋਂ ਦੀ ਸੁਪਰ ਸੀਡਰ ਕੱਢ ਦਿੰਦੇ ਨੇ। ਮੰਨ ਲਓ ਉਹ ਅਗਲੇ ਵਾਲਾ ਐਂਗਲ ਹੋਰ ਹੁੰਦਾ ਤੇ ਪਿੱਛੇ ਵਾਲਾ ਐਂਗਲ ਹੋਰ ਹੁੰਦਾ। ਸੋ ਇਸ ਤਰ੍ਹਾਂ ਮੈਂ ਬਹੁਤ ਜਗ੍ਹਾ ਮਤਲਬ ਵੀਡੀਓ ਦੇਖੀਆਂ ਨੇ, ਇਸ ਤਰ੍ਹਾਂ ਵੀ ਹੁੰਦਾ ਹੈ। ਤੇ ਜਿਹੜਾ ਇਹਦਾ ਅਸਲ ਆਪਣਾ ਹੱਲ ਹੈ ਪਰਾਲੀ ਵਾਲਾ, ਜਿਹੜਾ ਗੱਠਾਂ ਵਾਲਾ ਹੈ ਉਹ ਵੀ ਚਲੋ ਵਧੀਆ ਹੈ, ਜਿਹੜੇ ਵੀਰ ਬਣਾਉਂਦੇ ਨੇ ਔਰ ਆਪਾਂ ਰੀਪਰ ਮਾਰ ਕੇ ਦੇਣਾ ਪੈਂਦਾ ਤੇ ਉਹ ਆਪਦਾ ਬਣਾ ਕੇ ਆਪਦਾ ਲੈ ਜਾਂਦੇ ਨੇ, ਤੇ ਉਹ ਵੀ ਹੱਲ ਹੈਗਾ ਏ। ਪਰ ਉਹਦਾ ਹੱਲ ਇਹਦਾ ਇਸ ਤਰ੍ਹਾਂ ਹੈ ਵੀ ਜੇ ਆਪਾਂ ਮਤਲਬ ਵੀਰ ਕੋਈ ਗੱਠਾ ਬਣਾ ਗਿਆ ਤੇ ਜੇ ਉਹ ਹਫ਼ਤਾ ਹਫ਼ਤਾ ਚੱਕਣ ਹੀ ਨਾ ਆਇਆ ਤੇ ਆਪਣਾ ਵੱਤਰ ਸੁੱਕ ਗਿਆ, ਉਹ ਜਿਹੜੀ ਵਿਚਾਲੇ ਗੱਠ ਪਈ ਏ ਉਹ ਨਾ ਉਹਨੂੰ ਅੱਗ ਲਾਉਣ ਜੋਗੇ ਨਾ ਕਿਸੇ ਹੋਰ ਪਾਸੇ ਕਰਨ ਜੋਗੇ। ਸੋ ਉੱਥੇ ਵੀ ਆਪਣਾ ਇਹ ਹੋ ਜਾਂਦਾ ਵੀ ਕੀ ਕਰੀਏ, ਨਾ ਪੈਲੀ ਵਿਹਲੀ ਹੁੰਦੀ ਏ ਤੇ ਨਾ ਹੀ ਉਹ ਗੱਠਾਂ ਦਾ ਮੰਨ ਲਓ ਵੀ ਚੱਕ ਕੇ ਲੈ ਕੇ ਜਾਂਦਾ। ਤੇ ਜੇ ਇਹਦਾ ਵੀਰ ਚੱਕ ਲੈਂਦਾ ਟਾਈਮ 'ਤੇ, ਸੋ ਬਹੁਤ ਵਧੀਆ ਹੈ। ਤੇ ਜਦੋਂ ਹਿਸਾਬ ਲਾ ਲਓ ਵੀ ਇੱਕਦਮ ਝੋਨਾ ਆ ਗਿਆ, ਮਤਲਬ ਬਹੁਤ ਸਾਰੀ ਜ਼ਿਆਦਾ ਵਢਾਈ ਹੋ ਗਈ, ਤਾਂ ਉੱਥੇ ਉਹਨਾਂ ਨੂੰ ਵੀ ਔਖਾ ਹੋ ਜਾਂਦਾ ਕਿਉਂਕਿ ਉਹਨਾਂ ਨੂੰ ਪਤਾ ਜੇ ਅਗਾਂਹ ਜਾ ਕੇ ਕਿਤੇ ਲੱਥਣੀ ਹੈ ਤਾਂ ਹੀ ਮੰਨ ਲਓ ਸਟੋਰ ਵੀ ਹੋਣਾ, ਫਿਰ ਵੀ ਬਹੁਤ ਬਹੁਤ ਏਰੀਆ ਵੱਡਾ ਝੋਨੇ ਦਾ ਤੇ ਕਿੱਥੇ ਕਿੱਥੇ ਕਰਨ। ਸੋ ਆਪਾਂ ਨੂੰ ਪਤਾ ਜਿਹੜੀ 11-21 ਹੋ ਗਈ, ਮੁੱਛਲ ਹੋ ਗਈ, ਇਹਨਾਂ ਦਾ ਪਰਾਲ ਵੀ ਕਿੰਨਾ ਹੁੰਦਾ, ਸਾਂਭਣਾ ਸੌਖਾ ਨਹੀਂ ਹੁੰਦਾ ਹੈਗਾ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਜਿਹੜਾ ਇਹਨੂੰ ਸਾਂਭਣ ਦਾ ਹੈਗਾ ਇੱਕ ਮੇਨ ਤਰੀਕਾ, ਉਹਦੇ ਵਿੱਚ ਵੀ ਤਰੀਕਾ ਤਾਂ ਮੰਨ ਲਓ ਇਹਨੂੰ ਸਾਂਭ ਤਾਂ ਮੰਨ ਲਓ ਲੈਂਦਾ ਹੈ, ਪਰ ਸਾਂਭ ਦੋ ਹੀ ਜਿਹਦੀ ਜੇਬ ਚੱਲਦੀ ਹੈ ਭਾਰ। ਜਿਹਨੂੰ ਮੰਨ ਲਓ ਹੈਗਾ ਵੀ ਮੇਰੀ ਗਾਂ ਨੂੰ ਖਾਦ ਘੱਟ ਪਵੇ, ਮੇਰੀ ਜ਼ਮੀਨ ਦੀ ਸੁਧਾਰ ਬਦਲੇ, ਤਾਂ ਫਿਰ ਉਹਨੂੰ ਹੈਗਾ ਇਹ ਤਰੀਕਾ ਕਾਮਯਾਬ। ਸੋ ਜਿਹੜਾ ਵਿਚਾਰਾ ਜ਼ਿਮੀਂਦਾਰ ਛੋਟਾ 5-7 ਕਿੱਲਿਆਂ ਵਾਲਾ, ਉਹ ਵਿਚਾਰਾ ਵੀ ਚਲੋ ਚਾਹੁੰਦਾ ਵੀ ਮੈਂ ਪਰਾਲੀ ਇੱਦਾਂ ਸਾਂਭਾਂ, ਪਰ ਉਹਨਾਂ ਖਰਚਾ ਭਾਰ ਨਹੀਂ ਚੱਲਦਾ, ਉਹਦੇ ਕੋਲ ਉਹੋ ਜਿਹੇ ਪੂਰੇ ਪੁਖਤਾ ਸੰਦ ਨਹੀਂ ਹੁੰਦੇਗੇ। ਸੋ ਤੁਹਾਨੂੰ ਦੱਸਦਾ, ਆਪਾਂ ਦੇਖਿਆ ਹੀ ਹੋਣਾ ਵੀ ਸਭ ਨਾਲੋਂ ਪਹਿਲਾਂ ਮਾਰਦੇ ਨੇ ਉਹ ਸਮੇਂ ਸਿਰ ਨਾਲ ਮਿਲਾ ਕੇ ਝੋਨਾ, ਫਿਰ ਮਾਰਦੇ ਮਲਚਰ।
ਮਲਚਰ ਮਾਰ ਕੇ ਉਸ ਤੋਂ ਬਾਅਦ ਕਈ ਵੀ ਰੋਟਾਵੇਟਰ ਮਾਰਦੇ, ਕਈ ਨਹੀਂ ਵੀ ਮਾਰਦੇ। ਜਿਹੜੇ ਆਪਣੇ ਪਲਾਉ ਆਉਂਦੇ ਨੇ, ਪਲਟਾਵੇਂ ਪਲਾਉ ਕਹਿੰਦੇ ਆ ਜਿਹਨੂੰ, ਜਿਹੜੇ ਦੋ ਪਾਸੇ ਵੱਲੋਂ ਘੁੰਮਦੇ ਆ, ਉਸੇ ਲਾਈਨ 'ਚ ਹੀ ਵਾਪਸ ਆਉਂਦੇ ਨੇ, ਉਹਨੂੰ ਉਹ ਮਾਰਦੇ ਨੇ। ਉਹਦੇ ਨਾਲ ਕੀ ਹੁੰਦਾ ਵੀ ਪਰਾਲੀ ਇੱਕ ਇੱਕ ਫੁੱਟ ਥੱਲੇ ਡੂੰਘੀ ਮਤਲਬ ਨੱਪੀ ਜਾਂਦੀ ਏ। ਉਸ ਤੋਂ ਬਾਅਦ ਉੱਪਰ ਰੋਟਾਵੇਟਰ ਮਾਰਦੇ ਨੇ ਤੇ ਆਪਦੀ ਜਿਸ ਤਰ੍ਹਾਂ ਉਹਨੇ ਬਿਜਾਈ ਕਰਨੀ ਹੁੰਦੀ ਹੈ ਆਪਣੀ ਕਣਕ ਬੀਜਣ ਵਾਲੀ ਮਸ਼ੀਨ ਨਾਲ, ਜ਼ੀਰੋ ਡਰਿਲ ਨਾਲ ਬਿਜਾਈ ਆਪਦੀ ਕਰ ਲੈਂਦੇ ਨੇ। ਸੋ ਉਹਦਾ ਹੈਗਾ ਅਸਲ ਕਾਮਯਾਬ ਤਰੀਕਾ ਇਹ ਵਾਲਾ ਪਰਾਲੀ ਸਾਂਭਣ ਦਾ, ਠੀਕ ਹੈ। ਪਰ ਇਹ ਕਰ ਉਹੀ ਸਕਦਾ ਹੈ ਜਿਹਦੇ ਕੋਲ ਪ੍ਰੋਪਰ ਆਪਦੇ ਸੰਦ ਨੇ, ਆਪਦਾ ਮਲਚਰ ਹੈਗਾ, ਆਪਦਾ ਰੋਟਾਵੇਟਰ ਹੈਗਾ ਤੇ ਆਪਦੇ ਮੰਨ ਲਓ ਪਲਾਉ ਹੈਗੇ ਨੇ। ਚਲੋ ਇਹ ਚੀਜ਼ਾਂ ਕਿਰਾਏ 'ਤੇ ਮਿਲ ਜਾਂਦੀਆਂ, ਮਲਚਰ ਵੀ ਮਿਲ ਜਾਂਦਾ, ਪਲਾਉ ਵੀ ਮਿਲ ਜਾਂਦੇ ਕਿਰਾਏ 'ਤੇ, ਤੇ ਰੋਟਾਵੇਟਰ ਚਲੋ ਆਪ ਜ਼ਿਮੀਂਦਾਰ ਆਪਣੇ ਕੋਲ ਹੋ ਹੀ ਗਿਆ, ਜੇ ਕਿਸੇ ਕੋਲ ਨਹੀਂ ਹੈਗਾ ਤਾਂ ਉਹ ਵੀ ਮਿਲ ਜਾਂਦਾ। ਪਰ ਤੁਸੀਂ ਦੇਖੋ ਵੀ ਇਹਦੇ 'ਚ ਖਰਚਾ ਆਉਂਦਾ। ਸਭ ਤੋਂ ਪਹਿਲਾਂ ਜਿਹੜਾ SMS ਨਾਲ ਝੋਨਾ ਵੱਢੇਗਾ, ਉਹ ਆਪਦਾ ਖਰਚਾ ਵੱਧ ਲਵੇਗਾ ਹੀ ਲਵੇਗਾ। ਉਸ ਤੋਂ ਬਾਅਦ ਆਪਾਂ ਮਾਰਦੇ ਹਾਂ ਮਲਚਰ। ਮਲਚਰ 'ਤੇ 5-7 ਲੀਟਰ ਟਰੈਕਟਰ ਤੇਲ ਪੀ ਜਾਂਦਾ ਹੈ, ਠੀਕ ਹੈ ਜੀ। 700 ਰੁਪਈਆ ਇਹ ਹੋ ਗਿਆ, 500 ਰੁਪਈਆ ਪਹਿਲਾਂ ਵਾਲਾ ਵੱਧ ਲਾ ਲਓ ਆਪਾਂ, ਲਗਭਗ ਹੋ ਗਿਆ 1200-1300 ਰੁਪਈਆ। ਉਸ ਤੋਂ ਬਾਅਦ ਆਪਾਂ ਮਾਰਦੇ ਹਾਂ ਪਲਾਓ, 7-8 ਲੀਟਰ ਤੇਲ ਕਿਤੇ ਨਹੀਂ ਗਿਆ ਪਲਾਵਾਂ 'ਤੇ ਜੇ ਆਪਾਂ ਮਾਰਨੇ ਆ ਤਾਂ, ਠੀਕ ਹੈ ਜੀ। ਉਸ ਤੋਂ ਇਹ ਆਪਣਾ ਲਗਭਗ 20 ਲੀਟਰ ਹੋ ਗਿਆ, 20 ਤੋਂ ਪਲੱਸ ਹੀ ਚਲਾ ਗਿਆ। ਉਸ ਤੋਂ ਬਾਅਦ ਫਿਰ ਆਪਣਾ ਗਿਆ ਚਲਾ ਆਪਣਾ ਰੋਟਾਵੇਟਰ ਮਾਰਾਂਗੇ ਪਲਾਓ ਤੋਂ ਬਾਅਦ, ਤੇ ਰੋਟਾਵੇਟਰ ਤੋਂ ਬਾਅਦ ਸੁਹਾਗਾ ਵੀ ਵੱਜਦਾ ਹੁੰਦਾ 2 ਲੀਟਰ, ਉਹਦੇ 'ਤੇ ਵੀ ਲਾ ਲਓ। ਲਗਭਗ ਮੈਂ ਤੁਹਾਨੂੰ ਕਹਿੰਦਾ 3000 ਰੁਪਈਆ ਖਰਚਾ ਏ, ਜੇ ਮੰਨ ਲਓ ਕਿਸੇ ਕੋਲ ਪੂਰੇ ਪੁਖਤਾ ਸੰਦ ਹੈਗੇ ਨੇ ਤਾਂ, ਜੇ ਆਪਦੇ ਕੋਲ ਮਲਚਰ ਵੀ ਹੈਗਾ ਤੇ ਆਪਦੇ ਕੋਲ ਪਲਾਓ ਵੀ ਹੈਗੇ ਨੇ, ਸਾਰਾ ਕੁਛ ਹੈਗਾ। ਤੇ ਜੇ ਕਿਸੇ ਵੀਰ ਨੇ ਲੈਣੇ ਆ ਕਿਰਾਏ 'ਤੇ, ਮੰਨ ਲਓ ਜੇ ਕਿਰਾਏ 'ਤੇ ਲੈ ਕੇ ਆਉਂਦਾ, ਪਲਾਓ ਲੈ ਕੇ ਆਉਂਦਾ, ਮਲਚਰ ਲੈ ਕੇ ਆਉਂਦਾ, ਤਾਂ ਉਹਨੂੰ ਇਹ ਪੈਂਦੇ ਨੇ ਘੱਟੋ ਘੱਟ 4000 4500 ਦੇ ਵਿੱਚ ਇੱਕ ਕਿੱਲਾ ਪਰਾਲੀ ਦਾ ਸਾਂਭਣ ਦਾ ਖਰਚਾ, ਇੱਕ ਕਿੱਲੇ ਦਾ ਕਹਿ ਰਿਹਾ ਵਾਂ। ਜਿਹੜੇ ਮੰਨ ਲਓ ਕਿ ਕਿਰਾਏ 'ਤੇ ਲੈ ਕੇ ਸਾਰਾ ਕੁਛ ਕਰਦਾ। ਜਿਹੜਾ ਮੰਨ ਲਓ ਛੋਟਾ ਜ਼ਿਮੀਂਦਾਰ ਏ, ਉਹਦੇ ਕੋਲ ਹੁਣ ਆਪਣੇ ਕੋਲ ਟਰੈਕਟਰ ਏ 575, ਆਪਣੇ ਮਗਰ ਹੀ ਖੜ੍ਹਾ, ਮੈਂ ਤੁਹਾਨੂੰ ਮਤਲਬ ਦਿਖਾ ਦੂੰਗਾ। ਇਹ ਜਿਹੜਾ ਹੈਗਾ ਇਹ ਚਲੋ ਆਪਣਾ ਰੋਟਾਵੇਟਰ ਚਲਾ ਦੂਗਾ, ਆਪਣਾ ਮਲਚਰ ਵੀ ਚਲਾ ਦੂਗਾ, 7 ਫੁੱਟਾ ਰੋਟਾਵੇਟਰ ਵੀ ਚਲਾ ਦੂਗਾ, 7 ਫੁੱਟਾ ਵੀ ਚਲਾ ਦੂਗਾ। ਜਿਹੜੇ ਆਪਣੇ ਪਲਾਓ ਨੇ, ਚਲੋ ਆਪਾਂ ਵੱਡੇ ਤਾਂ ਨਹੀਂ ਕਹਿੰਦੇਗੇ, ਇਹ 2 MB plough ਖਿੱਚ ਲੇਗਾ। ਇਹ ਆ ਵੀ ਇਹਦਾ ਅਸਲ ਮੰਨ ਲਓ ਸਾਂਭਣ ਦਾ ਤਰੀਕਾ, ਜੇ ਪਰਾਲੀ ਤੋਂ ਆਪਾਂ ਮਤਲਬ ਵਧੀਆ ਤਰੀਕੇ ਨਾਲ ਖਾਦ ਬਣਾਉਣੀ ਏ। ਹੁਣ ਸਾਡਾ ਵੀ ਜੀਅ ਕਰਦਾ ਹੈ, ਸਾਡੇ ਕੋਲ 575 ਟਰੈਕਟਰ ਹੈ, ਸਾਡਾ ਵੀ ਜੀਅ ਕਰਦਾ ਏ ਵੀ ਸਾਡੇ ਕੋਲ ਜਿਹੜਾ ਆਹ ਪਰਾਲੀ ਦਾ ਸਾਰਾ ਨਾੜ ਏ, ਆ ਪਿੱਛੇ ਤੁਸੀਂ ਮੇਰੇ ਦੇਖ ਰਹੇ ਹੋਗੇ 11-21 ਦਾ ਮੰਨ ਲਓ ਝੋਨਾ ਏ, ਇਹਦੇ ਹਿਸਾਬ ਨਾਲ ਮੇਰੇ ਜਿੱਡਾ ਮੇਰਾ ਕੱਦ ਹੈਗਾ 5.5 ਫੁੱਟ, ਐਡਾ ਇਹਦਾ ਕੱਦ ਏ, ਠੀਕ ਹੈ, 5.5 ਫੁੱਟ ਦੀ 11-21 ਆ, ਤੇ ਇਹਨੂੰ ਵੱਚਰ ਲਾਉਣਾ ਕੋਈ ਖਾਲਾ ਜੀ ਦਾ ਵਾੜਾ ਨੀਗਾ, ਠੀਕ ਹੈ। ਜਿਹੜੇ ਰਲਾਉਂਦੇ ਆ ਵੀਰ, ਉਹ ਰਲਾ ਵੀ ਲੈਂਦੇ ਨੇ, ਜਿਹਨਾਂ ਕੋਲ ਆਪਦੇ ਸਾਧਨ ਹੈਗੇ ਨੇ, ਆਪਦਾ ਸਾਰਾ ਪ੍ਰਬੰਧ ਹੈਗਾ, ਉਹ ਕਰ ਵੀ ਲੈਂਦੇ ਨੇ। ਜਿਹੜਾ ਮੇਰੇ ਵਰਗਾ ਹੈਗਾ ਵਿਚਾਰਾ 10-12 ਕਿੱਲੇ ਵਾਲਾ, ਮੇਰਾ ਛੋਟਾ ਜ਼ਿਮੀਂਦਾਰ ਏ, ਉਹਦੇ ਕੋਲ ਐਡਾ ਸੰਦ ਨਹੀਂ ਹੈਗੇ।
ਨਾ ਹੀ ਮਲਚਰ ਹੈਗਾ ਆਪਣੇ ਕੋਲ ਹੀ, ਨਾ ਹੀ ਆਪਣੇ ਕੋਲ ਪਲਾਓ ਨੇ, ਤੇ ਰੋਟਾਵੇਟਰ ਚਲੋ ਹੈਗਾ ਆਪਣੇ, ਚਲੋ ਆਮ ਜ਼ਿਮੀਂਦਾਰਾਂ ਕੋਲ ਹੈਗਾ ਹੀ ਹੈ। ਤੇ ਉਹ ਸਭ ਨਾਲੋਂ ਵੱਡੀ ਗੱਲ ਮੇਨ ਵੀ 4000 ਤੋਂ 4500 ਰੁਪਈਆ ਜੇਬ 'ਚ ਕਿੱਲੇ ਦਾ ਖਰਚਾ ਚਾਹੀਦਾ। ਫਿਰ ਆਪਾਂ ਜੇ ਆਪਾਂ 10 ਕਿੱਲੇ ਬਿਜਾਈ ਕਰਨੀ ਹੈ ਤਾਂ 40,000 ਦਾ ਆਪਣਾ ਮਤਲਬ ਖਰਚਾ ਚਾਹੀਦਾ ਆਪਣੇ ਕੋਲੇ, ਫਿਰ ਆਪਾਂ 10 ਕਿੱਲੇ ਪਰਾਲੀ ਸਾਂਭ ਸਕਦੇ ਹਾਂ ਤੇ ਆਪਣੀ ਬਿਜਾਈ ਹੋ ਜਾਏਗੀ। ਲਗਭਗ ਆਪਾਂ 10 ਕਿੱਲੇ ਜੇ ਵੈਸੇ ਬੀਜਣੀ ਹੈ, 15,000 ਤੋਂ ਲੈ ਕੇ 18,000 ਦੇ ਡੀਜ਼ਲ ਨਾਲ ਆਪਾਂ 10 ਕਿੱਲੇ ਵਾਹ ਕੇ ਬੀਜ ਸਕਦੇ ਹਾਂ। ਇਸ ਤੋਂ ਵੀ ਘੱਟ ਲੱਗਦਾ, ਆਪਣੇ ਟਰੈਕਟਰ ਤਾਂ ਇਸ ਤੋਂ ਵੀ ਘੱਟ ਖਾਂਦਾ। ਮੈਂ 13 ਲੀਟਰ ਦੇ ਨਾਲ ਇੱਕ ਵਾਰੀ ਮਤਲਬ ਬੀਜੀ ਹੋਈ ਕਣਕ ਵੀ 13 ਲੀਟਰ ਮੈਂ ਐਵਰੇਜ ਕੱਢੀ ਸੀ, 13 ਲੀਟਰ ਦੇ ਹਿਸਾਬ ਨਾਲ ਇਹਨੇ ਕਣਕ ਬੀਜ ਦਿੰਦਾ ਸੀਗਾ। ਤੁਸੀਂ ਲਾ ਲਓ ਵੀ ਆਪਣਾ ਖਰਚਾ ਡਬਲ ਤੋਂ ਟ੍ਰਿਪਲ ਹੀ ਹੋ ਗਿਆ। ਜੇ ਆਪਾਂ ਇੱਕ ਕਿੱਲੇ ਦੀ ਪਰਾਲੀ ਸਾਂਭਣੀ ਹੈ ਤਾਂ ਟ੍ਰਿਪਲ ਖਰਚਾ ਆ ਜਾਂਦਾ ਉਹਨਾਂ, ਮੰਨ ਲਓ ਡੀਜ਼ਲ ਖਰਚਾ ਵੱਧ ਲੱਗ ਜਾਂਦਾ, ਸੰਦਾਂ ਦੀ ਮੰਨ ਲਓ ਸਾਂਭ ਸੰਭਾਲ ਜਾਂ ਇਸ ਤਰ੍ਹਾਂ ਕਰਕੇ। ਸੋ ਮੰਨ ਲਓ ਜਿਹਦਾ ਵੀ ਜੇ ਭਾਰ ਝੱਲਦੀ ਹੈ ਉਹ ਪਰਾਲੀ ਸਾਂਭੇ। ਹੁਣ ਸਾਡਾ ਵੀ ਦਿਲ ਕਰਦਾ ਵੀ ਅਸੀਂ ਵੀ ਸਾਡੇ ਵੀ ਥੱਲੇ ਮੰਨ ਲਓ ਪਰਾਲੀ ਦੀ ਖਾਦ ਬਣਾਈਏ, ਸਾਡੀ ਵੀ ਮੰਨ ਲਓ ਜ਼ਮੀਨ ਦੀ ਜਿਹੜੀ ਸ਼ਕਤੀ ਹੈ ਉਹ ਮੰਨ ਲਓ ਵਧੇ। ਸਾਡਾ ਵੀ ਜੀਅ ਕਰਦਾ ਵੀ ਅਸੀਂ ਵੀ ਵਿੱਚ ਰਲਾਈਏ, ਪਰ ਸਾਡੇ ਕੋਲ ਪੁਖਤਾ ਪ੍ਰਬੰਧ ਹੋਣ ਦੇ ਮੰਨ ਲਓ ਨਾ ਹੋਣ ਦੇ ਮੰਨ ਲਓ ਹੈਗੇ ਨਹੀਂਗੇ, ਤਾਂ ਕਰਕੇ ਹੀ ਆਪਾਂ ਨਹੀਂ ਕਰ ਸਕਦੇ ਇਸ ਤਰ੍ਹਾਂ। ਜੇ ਸਰਕਾਰ ਆਪਾਂ ਨੂੰ ਸੁਸਾਇਟੀ ਦੇ ਵਿੱਚ ਸਾਰੇ ਸੰਦ ਮੰਨ ਲਓ ਦਿੰਦੀ ਵੀ ਹੈ, ਆਪਾਂ ਨੂੰ ਮਲਚਰ ਦਿੰਦੀ ਹੈ, ਰੋਟਾਵੇਟਰ ਦਿੰਦੀ ਹੈ ਜਾਂ ਫਿਰ ਪਲਾਓ ਦਿੰਦੀ ਹੈ। ਸਾਡੇ ਹੁਣ ਪਿੰਡ 'ਚ 1000 ਹਿਸਾਬ ਲਾ ਲਓ ਘਰ ਏ, ਤੇ ਲਗਭਗ ਕੋਈ ਇਹੋ ਜਿਹੇ ਘਰ ਹੋਣਗੇ ਵੀ 100-200 ਘਰ ਹੋਣਗੇ ਜਿਹੜੇ ਮੰਨ ਲਓ ਛੋਟੇ ਘਰ ਨੇ, ਛੋਟੇ ਜਾਤਾਂ ਵਾਲੇ, ਜਿਹੜੇ ਮੰਨ ਲਓ ਆਪਦਾ ਕਰਦੇ ਨੇ, ਜਿਹਨਾਂ ਕੋਲ ਜ਼ਮੀਨਾਂ ਨਹੀਂ ਹੈਗੀਆਂ, ਆਪਦਾ ਖੇਤੀਬਾੜੀ ਨਹੀਂ ਕਰਦੇ, ਬਾਕੀ ਸਾਰੇ ਖੇਤੀਬਾੜੀ ਕਰਦੇ ਆ। ਸੋ 800 ਘਰਾਂ ਦੇ ਵਿੱਚ ਹਿਸਾਬ ਲਾ ਲਓ ਵੀ ਜੇ ਆਪਣਾ ਹਫ਼ਤੇ ਬਾਅਦ 10 ਦਿਨਾਂ ਬਾਅਦ ਵੀ ਆਪਾਂ ਨੂੰ ਮੰਨ ਲਓ ਮਲਚਰ ਜਾਂ ਪਲਾਓ ਮਿਲਿਆ, ਤਾਂ 10 ਦਿਨਾਂ ਵਿੱਚ ਜਿਹੜਾ ਆਪਣਾ ਹੁੰਦਾ ਹੈ ਆਪਣੀ ਕਣਕ ਵਾਸਤੇ ਵੱਤਰ, ਉਹ ਬਹੁਤ ਖੁਸ਼ਕ ਹੋ ਜਾਂਦਾ ਜੀ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਇੱਕ ਇੱਕ ਦਿਨ ਨਾਲ ਵੱਤਰ ਸੁੱਕਦਾ ਹੈ। ਤੋ ਇਹ ਵੀ ਕੋਈ ਪੱਕਾ ਹੱਲ ਨਹੀਂ ਹੈਗਾ, ਜਾਂ ਤਾਂ ਦਾ ਟਾਈਮ ਸਿਰ। ਸੋ ਜਿਹੜੇ ਮੰਨ ਲਓ ਪਾ ਕੇ ਬੂਟ ਤੇ ਜਰਾਬਾਂ ਤੇ ਲਾ ਕੇ ਟਾਈਆਂ ਜਿਹੜੇ ਆ ਕੇ ਸਲਾਹਾਂ ਦੇਣ ਲੱਗ ਪੈਂਦੇ ਪਰਾਲੀ ਨਾ ਸਾੜੋ, ਸਾਨੂੰ ਵੀ ਪਤਾ ਵੀ ਪਰਾਲੀ ਨਾਲ ਪ੍ਰਦੂਸ਼ਣ ਹੁੰਦਾ, ਸਾਡੇ ਤੇ ਪਹਿਲਾਂ ਧੂੰਆਂ ਪਹੁੰਚਦਾ, ਫਿਰ ਤੁਹਾਡੇ ਤੀਕਰ ਜਾਂਦਾ ਤੇ ਸਾਨੂੰ ਵੀ ਨੁਕਸਾਨ ਕਰਦਾ, ਸਾਡੇ ਬੱਚਿਆਂ ਤੱਕ ਵੀ ਪਹੁੰਚਦਾ ਹੈ ਤੇ ਤੁਹਾਡੇ ਤੱਕ ਤਾਂ ਬਾਅਦ 'ਚ ਪਹੁੰਚਦਾ। ਸੋ ਅਸੀਂ ਵੀ ਮਜਬੂਰ ਆ, ਅਸੀਂ ਵੀ ਕਿੱਥੇ ਲੈ ਕੇ ਜਾਈਏ ਇੰਨਾ ਪਰਾਲ। ਸਾਡਾ ਵੀ ਜੀਅ ਕਰਦਾ ਅਸੀਂ ਸਾਂਭੀਏ, ਪਰ ਸਾਡੇ ਕੋਲ ਪੁਖਤਾ ਪ੍ਰਬੰਧ ਨਾ ਹੋਣ ਦੇ ਬਾਵਜੂਦ ਅਸੀਂ ਹੁਣ ਕੀ ਕਰੀਏ। ਇੰਨਾ ਸਾਡਾ ਮੰਨ ਲਓ ਜੇਬ ਖਰਚਾ ਨਹੀਂ ਚੱਲਦੀ, ਕਿਉਂਕਿ ਝੋਨੇ ਤਾਂ ਅੱਗੇ ਹਿਸਾਬ ਲਾ ਲਓ ਵੀ ਇੱਕ ਤਾਂ ਵਾਇਰਸ ਨੇ ਮਾਰਤੇ, ਉੱਤੋਂ ਜਿਹੜਾ ਆਪਣਾ ਹਲਦੀ ਰੋਗ ਹੈ ਉਹਦੇ ਕਰਕੇ ਝਾੜ ਘੱਟ ਗਿਆ। ਇੱਕ ਸਾਲ ਇੱਕ ਬਹੁਤ ਅਟੈਕ ਆਇਆ ਸਾਡੀ ਏਰੀਏ 'ਚ ਤਾਂ ਗੋਭ ਵਾਲੀ ਸੁੰਡੀ ਦਾ, ਅੱਧੀਆਂ ਮੁੰਜਰਾਂ ਚਿੱਟੀਆਂ ਨਿਕਲ ਚੁੱਕੀਆਂ ਸਾਡੇ ਏਰੀਏ 'ਚ। ਸੋ ਤੁਹਾਡੇ ਏਰੀਏ 'ਚ ਨਿਕਲੇ ਤਾਂ ਜ਼ਰੂਰ ਕਮੈਂਟਾਂ ਵਿੱਚ ਦੱਸਿਓ। ਸੋ ਵੀਡੀਓ ਆਪਣੀ ਹੋਰ ਅੱਗੇ ਲੰਮੀ ਗਈ ਏ, ਪਰ ਇਹ ਜਾਣਕਾਰੀ ਆਪਣੀ ਬਹੁਤ ਜ਼ਰੂਰੀ ਸੀਗੀ। ਸੋ ਵੀਡੀਓ ਨੂੰ ਵੱਧ ਤੋਂ ਵੱਧ ਕਰ ਦਿਓ ਸ਼ੇਅਰ, ਵੀ ਜਿਹੜੇ ਛੋਟੇ ਜ਼ਿਮੀਂਦਾਰ ਏ ਉਹਨਾਂ ਬਾਰੇ ਵੀ ਸੋਚੋ ਨਾ, ਵੱਡਾ ਜ਼ਿਮੀਂਦਾਰ ਤਾਂ ਸਾਂਭ ਲੂਗਾ। ਤੁਸੀਂ ਉਹਨਾਂ ਦੀ ਐਗਜ਼ਾਮਪਲ ਲਾ ਕੇ ਦੇਣ ਲੱਗ ਪੈਂਦੇ ਹੋ ਵੀ ਅਗਲੇ ਨੇ ਇਸ ਤਰ੍ਹਾਂ ਕੀਤਾ, ਉਹਨੇ ਮਲਚਰ ਮਾਰਿਆ, ਉਹਨੇ ਪਲਾਉ ਮਾਰੇ, ਉਹਦੀ ਪਰਾਲੀ ਸਾਂਭੀ ਗਈ। ਪਰ ਛੋਟਾ ਜ਼ਿਮੀਂਦਾਰ ਕੀ ਕਰੇ ਉੱਥੇ? ਵੱਡੇ ਕੋਲ ਤਾਂ ਹੈਗੇ ਨੇ, ਉਹਦੇ ਕੋਲ ਟਰੈਕਟਰ ਵੀ 4x4 ਹੈਗਾ। ਹੁਣ ਜਿਹੜਾ ਛੋਟਾ ਜ਼ਿਮੀਂਦਾਰ ਏ, ਜਿਹਦੇ ਕੋਲ ਮਹਿੰਦਰਾ ਹੈ, ਜਿਹਦੇ ਕੋਲ ਆਸ਼ਾ ਹੈ, ਜਿਹਦੇ ਕੋਲ ਮਤਲਬ ਹੋਰ ਛੋਟੇ ਟਰੈਕਟਰ ਨੇ, ਜਿਹੜੇ ਮੰਨ ਲਓ ਵੀ ਨਹੀਂ ਮਤਲਬ ਭਾਰ ਝੱਲਦੇ, ਫਿਰ ਉਹ ਕਿੱਥੋਂ ਕਰਨ ਉਹ?
ਸੋ ਆਪ ਮੇਰੀ ਮੰਨ ਲਓ ਇਹ ਬੇਨਤੀ ਸੀਗੀ ਵੀ ਐਵੇਂ ਬਿਨਾਂ ਗੱਲੋਂ ਜਿਹਦੀ ਨੌਲੇਜ ਨਹੀਂ ਹੁੰਦੀ ਉਹਦਾ ਗਿਆਨ ਦੇਣਾ ਨਹੀਂ ਚਾਹੀਦਾ ਗਾ। ਜਿਹੜਾ ਆਪਾਂ ਮੰਨ ਲਓ ਤੀਤੇ ਤਜਰਬੇ ਜਿਹੜਾ ਖੇਤੀਬਾੜੀ ਕਰਦਾ ਉਹਨੂੰ ਪੁੱਛੋ ਵੀ ਇਹ ਕਿਸ ਤਰ੍ਹਾਂ ਸਾਂਭੀ ਜਾਂਦੀ ਹੈ ਤੇ ਕਿਸ ਤਰ੍ਹਾਂ ਹੁੰਦੀ ਹੈ। ਜਿਹੜਾ ਆਪਾਂ ਵਿੱਚ ਇਹਨੂੰ ਵਾਹ ਦਿੰਦੇ ਹਾਂ, ਬਾਅਦ 'ਚ ਐਡੇ ਐਡੇ ਸੁੰਡ ਪੈ ਜਾਂਦੇ ਨੇ, ਉਹਦਾ ਕੋਈ ਫਾਇਦਾ ਨਹੀਂ ਫਿਰ। ਸੋ ਬਹੁਤ ਬਹੁਤ ਧੰਨਵਾਦ ਜੀ, ਮਿਲਦੇ ਆਪਾਂ ਅਗਲੀ ਵੀਡੀਓ ਦੇ ਵਿੱਚ।